ਇਹ ਬੰਦਾ ਕਹਿੰਦਾ ਕਹਿੰਦਾ ਸਰ, ਮੈਂ ਇਹਨੂੰ ਪਛਾਣਿਆ ਨਹੀਂ, ਮੈਂ ਬਾਕੀ ਮੀਡੀਆ ਵਾਲੇ ਸਾਰੇ ਆਉਂਦੇ ਨੇ, ਮੈਂ ਜਾਣਦਾ ਸਭ ਨੂੰ, ਇਹਨਾਂ ਨੂੰ ਨਹੀਂ ਜਾਣਦਾ। ਤੇਲ ਪਾ ਲਿਆ।
ਕਰੀ ਜਾਓ, ਕਰੀ ਜਾਓ। ਚਲੋ ਜੀ, ਚਲੋ ਚਲੋ ਚਲੋ, ਚਲੀ ਜਾਓ। ਕੁੜੀ ਵੀ ਆ ਜਾਊਗੀ। ਚਲੋ, ਕਿਹੜੀ ਹੈ? ਕਾਲੀ ਜੈਕਟ?
ਹਾਂ।
ਜਾਣ ਦੋ।
ਚਲੋ ਬਸ।
ਉਹ ਹੁਣ ਅੱਜ ਬਣ ਜਾਏਗੀ ਜੀ।
ਕਹਿੰਦਾ ਸਾਲਾ ਇਹ ਘੈਂਟ ਬਣ ਰਿਹਾ। ਸਿਗਰਟ ਬਿਨਾ ਐਡਾ ਕ੍ਰਾਈਮ ਹੈ? ਸਿਗਰਟ ਸਿਗਰਟ ਦਾ ਚਲਾਨ।
ਉਹੀ ਗੱਲ ਉਹ ਮੈਂ ਕਿਹਾ ਰਾਤ ਨੂੰ ਨੂੰ ਮੈਂ ਕਿਹਾ
ਆਰਾਮ ਰੱਖ ਵੀਰੇ, ਆਰਾਮ। ਹੁਣੇ ਕੋਈ ਨਹੀਂ।
ਤੁਸੀਂ ਕਿਉਂ ਖਲਵਾ ਰਹੇ? ਕਹਿੰਦੇ ਕਿ ਕਿਆ ਵਾਸਤੇ ਖਲਵਾ ਰਹੇ?
ਮੀਆਂ ਬੀਬੀ ਨੇ
ਇੱਥੇ ਸੰਦੀਪ ਸਾਗਰ ਜੀ ਰੀਡਰ, ਉਹਨਾਂ ਨੇ ਸਾਨੂੰ ਬਹੁਤ ਤੰਗ ਕੀਤਾ ਹੋਇਆ ਹੈ। ਉਹਨਾਂ ਨੇ ਸਾਨੂੰ ਤੰਗ ਕੀਤਾ ਹੋਇਆ ਹੈ। ਸਾਡੇ ਤੇ ਜ਼ੋਰ ਚ ਅਜ਼ਮਾਉਂਦੇ ਹੈ ਕਿ ਸਾਡੇ ਨਾਮ ਜ਼ਮੀਨ ਲਿਖੋ, ਸਾਡੇ ਤੇ ਪਰਚਾ ਦਿੰਦੇ ਆ।
ਵੀਰ, ਪਰਚੇ ਦਿੰਦੇ ਝੂਠੇ।
ਝੂਠੇ, ਇੱਥੇ ਬੁਲਾ ਕੇ।
ਅਸੀਂ ਘਰ ਜਾਣਾ ਕਿ ਨਹੀਂ ਜਾਣਾ, ਇਹਨਾਂ ਨੇ ਦੁਬਾਰੇ ਨਹੀਂ ਕੋਈ ਨਵਾਂ ਪਾ ਦੇਣਾ।
ਹਾਂਜੀ, ਉਹਦੇ ਸਰ ਉੱਥੇ ਮੈਂ ਬੈਠੀ ਸੀਗੀ, ਮੈਂ ਉੱਥੇ ਬੈਠੀ ਸੀਗੀ, ਮੈਨੂੰ ਉਹਨਾਂ ਨੇ ਧੱਕਾ ਮਾਰਿਆ।
ਤੁਸੀਂ ਨਾਮ ਬੋਲੋ ਆਪਣਾ, ਤੁਸੀਂ ਕੌਣ ਹੋ, ਕਿੱਥੋਂ ਆਏ, ਪਲੀਜ਼ ਮਾੜਾ ਜਿਹਾ।
ਮੇਰਾ ਨਾਮ ਗੁਰਵਿੰਦਰ ਕੌਰ ਹੈ, ਮੇਰੇ ਹਸਬੰਡ ਹੈ ਰਣਜੀਤ ਸਿੰਘ, ਪਿੰਡ ਸਾਡਾ ਕੜਾਮ ਹੈ। ਸਾਡਾ ਇੱਕ ਡਿਸਪਿਊਟ ਚੱਲਦਾ ਹੈ ਪ੍ਰਾਪਰਟੀ ਦਾ ਇਹਨਾਂ ਦੀ ਭੈਣ ਦੇ ਨਾਲ, ਬਟ ਉਹ ਸੰਜੀਵ ਸਾਗਰ ਜੀ ਇੱਥੇ ਰੀਡਰ ਡੀਆਈਜੀ ਸਾਹਿਬ ਦੇ, ਉਹ ਆਪਣੇ ਆਪ ਨੂੰ ਡੀਆਈਜੀ ਕਹਿੰਦੇ ਨੇ। ਜਦ ਵੀ ਸਾਨੂੰ ਮਿਲਦੇ ਆ, ਮੈਂ ਡੀਆਈਜੀ ਹਾਂ, ਮੇਰੇ ਨਾਮ ਸਾਡੀ ਜ਼ਮੀਨ ਕਰਾਓ, ਮੇਰੇ ਨਾਮ ਪਲਾਟ ਕਰਾਓ, ਸਿਸਟਰ ਦੇ ਨਾਮ। ਬਸ ਜਿੱਥੇ ਵੀ ਆਉਂਦੇ ਆ, ਸਾਡੇ ਤੇ ਜ਼ੋਰ ਅਜ਼ਮਾਇਸ਼ ਹੁੰਦੀ ਹੈ।
ਉਹ ਸਿਸਟਰ ਦੇ ਨਾਂ ਕਹਿ ਰਹੇ ਨੇ ਪਲਾਟ?
ਹਾਂਜੀ ਹਾਂਜੀ ਉਹ ਸਰ ਇੱਥੇ ਆ ਕੇ ਅਸੀਂ ਉਹਨਾਂ ਦੇ ਆਫਿਸ ਬੈਠੇ ਸੀ, ਉਹਨਾਂ ਨੇ ਰਜਿਸਟਰੀ ਖੋਲੀ, ਪਲਾਟ ਦੀ ਰਜਿਸਟਰੀ ਸੀਗੀ, ਪਲਾਟ ਦੀ ਰਜਿਸਟਰੀ ਖੋਲੀ ਸਾਡੇ ਤੋਂ, ਅੱਜ ਤੱਕ ਵਾਪਿਸ ਨਹੀਂ ਕੀਤੀ ਕਦੇ ਵੀ। ਹੁਣ ਉੱਥੇ ਬੈਠੇ ਸੀ, ਸਾਨੂੰ ਹੁਣ ਵੀ ਸੱਦਿਆ ਉਹਨਾਂ ਨੇ ਕਿ ਮੈਂ ਤੁਹਾਡਾ ਸਮਝੌਤਾ ਕਰਾਉਣਾ ਹੈ। ਉੱਥੇ ਮੈਨੂੰ ਉਹਨੇ ਧੱਕਾ ਮਾਰਿਆ, ਮੇਰੇ ਬਾਲ ਖਿੱਚੇ, ਮੈਨੂੰ ਨੀਚੇ ਘੇਰਿਆ ਉਹਨਾਂ ਨੇ, ਤੇ ਛੋਟੇ ਜਿਹੇ ਬੱਚਾ ਸੰਜੀਵ ਸਾਗਰ ਨੇ। ਹਾਂਜੀ, ਬਿਲਕੁਲ।
ਅਸੀਂ ਤੋਂ ਤੁਹਾਡੀ ਕੰਪਲੇਂਟ ਹੈ ਇੱਥੇ?
ਨਹੀਂ ਸਰ, ਕੰਪਲੇਨ ਕੁਛ ਨਹੀਂ ਹੈ, ਸਾਨੂੰ ਸੱਦਿਆ ਉਹਨਾਂ ਨੇ ਕਿ ਤੁਸੀਂ ਆਓ।
ਅੱਛਾ ਵੈਸੇ
ਸਾਨੂੰ ਧਮਕੀਆਂ ਦਿੰਦੇ ਨੇ, ਬਾਰ-ਬਾਰ ਫੋਨ ਕਰਦੇ ਨੇ ਕਿ ਤੁਸੀਂ ਆਓ ਇੱਥੇ ਪੇਸ਼ ਹੋ ਮੇਰੇ ਕੋਲ ਆ ਕੇ।
ਕਿੰਨੀ ਦੇਰ ਤੋਂ ਚੱਲ ਰਿਹਾ ਇਹ?
ਸਰ, ਦੋ ਸਾਲ ਹੋ ਗਏ, ਦੋ ਢਾਈ ਸਾਲ ਹੋ ਗਏ।
ਇਹਨਾਂ ਦਾ ਫਿਰ ਕਿਉਂ ਦੀ ਸਪੋਰਟ ਕਿਉਂ ਕਰ ਰਹੇ ਨੇ ਉਹ ਤਾਂ ਆਪਣਾ ਇਹਨਾਂ?
ਸਰ, ਉਹਨਾਂ ਦਾ ਰਿਲੇਸ਼ਨ ਹੈ ਉਹਨਾਂ ਨਾਲ ਕੋਈ ਨਾ ਕੋਈ।
ਸਾਹਿਬ ਨੂੰ ਦੋ ਤਿੰਨ ਵਾਰੀ, ਉਹ ਫਿਰ ਆਈ ਸਾਹਿਬ ਬਦਲ ਜਾਂਦੇ ਨੇ, ਇੱਥੇ ਹੀ ਰਹਿ ਜਾਂਦੇ ਆ, ਬਸ ਇਹ ਫਿਰ ਪਿੱਛੋਂ ਚਲਾਈ ਜਾਂਦੇ ਨੇ।
ਨਹੀਂ, ਇਹ ਉਹਨਾਂ ਤੁਹਾਡੀ ਸਿਸਟਰ ਦੀ ਸਪੋਰਟ ਕਿਉਂ ਕਰ ਰਹੇ ਨੇ?
ਭਾਜੀ, ਲੇਡੀਜ਼ ਦੀ ਕਿਉਂ ਸਪੋਰਟ ਕਰੀ ਦਿੰਦੀ ਹੈ?
ਹੁਣ ਕੀ ਗੱਲ ਸੀ, ਸੈਟੀਸਫਾਈਡ ਹੋ ਤੁਸੀਂ?
ਉਹ ਅ- ਅਫਸਰ ਕਹਿੰਦੇ ਆ, ਅਸੀਂ ਤੁਹਾਡਾ ਬਿਠਾ ਕਰਾਉਂਦੇ ਆ।
ਯਾਰ ਚੱਲੇ ਅਸੀਂ, ਕੋਈ ਗੱਲ ਨਹੀਂ।
ਕੰਪਲੇਂਟ ਲਿਖਾ ਰਹੇ ਹੋ ਕਿ ਕੋਈ?
ਲਾਹੌਰੀ ਗੇਟ ਥਾਣੇ ਚੱਲੇ ਆ, ਚਾਰ ਨੰਬਰ।
ਅੱਛਾ, ਠੀਕ ਹੈ।
ਕੋਈ ਤੁਸੀਂ ਅੱਜ ਉਹਦੇ ਕੁਝ ਕਰਨ ਦੀ ਕੋਸ਼ਿਸ਼ ਕੀਤੀ?
ਹਾਂ ਸਰ, ਤੇਲ ਪਾਇਆ ਸੀ ਇਹਨਾਂ ਨੇ, ਅਸੀਂ ਵੀ ਪਾਣਾ ਸੀ ਆਪਣੇ ਆਪ ਤੇ, ਅੱਗ ਲਾਉਣਾ ਚਾਹੁੰਦੇ ਸੀ ਅਸੀਂ ਆਪਣੇ ਆਪ ਨੂੰ। ਸਾਡੀ ਕੋਈ ਸੁਣਵਾਈ ਨਹੀਂ, ਕਿਸੇ ਅਫਸਰ ਨੇ ਸਾਡੀ ਸੁਣਵਾਈ ਨਹੀਂ ਕੀਤੀ ਅੱਜ ਤੱਕ, ਨਾ ਸਾਡੀ ਹੋਈ। ਤਿੰਨ ਸਾਲ ਹੋ ਗਏ ਸਾਨੂੰ।
ਤੇ ਤੁਸੀਂ ਆਈ ਆਫਿਸ ਦੇ ਵਿੱਚ ਪਾਇਆ?
ਹਾਂਜੀ ਹਾਂਜੀ, ਡੀਆਈਜੀ ਆਫਿਸ ਦੇ ਵਿੱਚ ਅਸੀਂ ਤੇਲ ਪਾਇਆ। ਸੰਜੀਵ ਸਾਗਰ ਸਾਹਮਣੇ ਖੜਾ ਸੀ, ਕਹਿੰਦਾ ਮਰ ਜਾਓ, ਕੋਈ ਗੱਲ ਨਹੀਂ, ਕੁਝ ਨਹੀਂ ਹੁੰਦਾ, ਕਹਿੰਦਾ ਮੈਨੂੰ ਕੋਈ ਫਰਕ ਨਹੀਂ ਪੈਂਦਾ।
ਮੈਡਮ, ਕੀ ਨਾਮ ਹੈ ਤੁਹਾਡਾ?
ਗੁਰਵਿੰਦਰ ਕੌਰ।
ਕੀ ਗੱਲ ਹੋਈ ਹੈ?
ਉਹ ਦੱਸਦੀ।
ਠੀਕ ਆ।
ਹਾਂਜੀ ਹਾਂਜੀ ਸਰ।
ਹਾਂਜੀ ਜੀ।
ਇਹਨਾਂ ਨੇ ਕੀ ਮੈਟਰ ਆਈ?
ਮੈਨੂੰ ਅਜੇ ਕੁਝ ਨਹੀਂ ਪਤਾ, ਮੈਂ ਜਾ ਕੇ ਪਤਾ ਕਰਦਾ।
ਤੇ ਕੀ ਕੰਮ ਮਤਲਬ ਕਿੱਥੇ ਮਤਲਬ ਕੀ ਕੀ ਕੰਪਲੇਂਟ ਸੀ?
ਅਜੇ ਕੁਝ ਨਹੀਂ ਪਤਾ।
ਠੀਕ ਹੈ, ਕੀ ਹੋਇਆ ਜੀ, ਕੀ ਕਰਨਾ ਹੈ ਮਤਲਬ यहाँ पे?
ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ ਮੈਟਰ ਬਾਰੇ।
ਹੱਲਣ ਨਹੀਂ ਚੁੱਕਾ ਸਰ। ਕੌਣ
ਸਰ, ਕੀ ਮਾਮਲਾ ਪੂਰਾ ਜਿਹੜਾ ਜਿਹਨਾਂ ਨੇ ਤੇਲ ਪਾਉਣ ਦੀ ਕੋਸ਼ਿਸ਼
ਤੁਹਾਡਾ ਤੁਹਾਡੇ ਪੱਖ 'ਚ ਨਾ ਤੁਹਾਡਾ ਹੀ ਫਾਇਦਾ ਹੋਣਾ।
ਤੁਸੀਂ ਇੱਕ ਮਿੰਟ ਆਰਾਮ ਨਾਲ ਕਰ ਲੈਂਦੇ ਯਾਰ, ਕਿਉਂ ਜਲਦਬਾਜ਼ੀ ਕਰ ਰਹੇ ਹੋ? ਆਪਣੇ ਘਰ ਦੀ ਗੱਲ।
ਸੂ ਸਾਹਿਬ, ਇਹ ਨਾ ਜਿਹੜੀ ਅੱਜ ਲੇਡੀਜ਼ ਨੇ ਐਪੀਸੋਡ ਕਰਿਆ, ਇੱਥੇ ਤੇਲ ਪਾਇਆ ਆਪਣੇ ਆਪ ਤੇ ਫੈਮਿਲੀ ਨੇ ਆਈਜੀ ਆਫਿਸ ਸਾਹਮਣੇ, ਇਹ ਤੁਹਾਡੇ ਤੇ ਆਰੋਪ ਲਾ ਰਹੀ ਸੀਗੀ ਕਿ ਤੁਸੀਂ ਉਹਨਾਂ ਨੂੰ ਬੁਲਾ ਰਹੇ ਸੀਗੇ ਪ੍ਰਾਪਰਟੀ ਦੇ ਡਿਸਪਿਊਟ ਦੇ ਵਿੱਚ ਤੇ ਅੱਜ ਉਹ ਤੁਹਾਡੇ ਤੋਂ ਪਰੇਸ਼ਾਨ ਹੋ ਕੇ ਉਹਨਾਂ ਨੇ ਤੇਲ ਪਾਇਆ। ਤੁਸੀਂ ਕੀ ਕਹਿਣਾ ਚਾਹੁੰਦੇ?
ਮੇਰੇ ਕੋਲ ਕੋਈ ਵੀ ਮੈਟਰ ਪੈਂਡਿੰਗ ਨਹੀਂ ਹੈ, ਨਾ ਮੈਂ ਬੁਲਾਇਆ ਕਿਸੇ ਨੂੰ, ਨਾ ਇਸ ਪਾਰਟੀ ਨੂੰ ਨਾ ਦੂਜੀ ਪਾਰਟੀ ਨੂੰ, ਮੈਂ ਕਿਸੇ ਨੂੰ ਵੀ ਨਹੀਂ ਬੁਲਾਇਆ। ਤੇ ਜਦੋਂ ਦਾ ਇਹ ਐਪੀਸੋਡ ਆ ਮੈਂ ਇੱਥੇ ਹੈ ਹੀ ਨਹੀਂ ਸੀ, ਮੈਂ ਤਾਂ ਬਾਹਰ ਗਿਆ ਹੋਇਆ ਸੀਗਾ ਡੀਆਈ ਸਾਹਿਬ ਦੇ ਕੋਈ ਹੋਰ ਕੰਮ ਕਰਨ ਲਈ।
ਕੁਛ ਆਈਡੀਆ ਹੈ ਕਿੰਨੇ ਦੇਰ ਤੋਂ ਇਹ ਇੱਥੇ?
ਇਹਨਾਂ ਦਾ ਇਹਨਾਂ ਦਾ ਇਹਨਾਂ ਦਾ ਇਹ ਮੈਟਰ ਪਿਛਲੇ ਤਿੰਨ ਕੁ ਸਾਲ ਤੋਂ ਚੱਲਦਾ, ਆਈਜੀ ਆਫਿਸ ਦੇ ਵਿੱਚ ਵੀ, ਡੀਆਈਜੀ ਆਫਿਸ ਦੇ ਵਿੱਚ ਵੀ, ਠੀਕ ਹੈ। ਤੇ ਇਹ ਇਹਨਾਂ ਦੀ ਮੁਕੱਦਮੇਬਾਜ਼ੀ ਕੋਰਟਾਂ 'ਚ ਵੀ ਚੱਲਦੀ ਹੈ ਤੇ ਉਹਦਾ ਹੁਣ ਕੀ ਸਟੇਟਸ ਹੈ, ਕੀ ਸਟੇਜ ਹੈ, ਮੈਨੂੰ ਇਹਦੇ ਬਾਰੇ ਨਹੀਂ ਜਾਣਕਾਰੀ। ਫੈਮਿਲੀ ਡਿਸਪਿਊਟ ਹੈ ਇਹਨਾਂ ਦਾ ਆਪਸ ਦੇ ਵਿੱਚ, ਅੱਜ ਕੌਣ ਕਿਹਨੂੰ ਮਿਲਿਆ, ਕਿਹੜੇ ਅਫਸਰ ਨੂੰ ਮਿਲਿਆ, ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ। ਮੈਂ ਜਦੋਂ ਇਹ ਸਾਰਾ ਐਪੀਸੋਡ ਆ ਮੈਂ ਤਾਂ ਇੱਥੇ ਹੈ ਵੀ ਨਹੀਂ ਸੀ।
ਇਹ ਕਹਿੰਦੇ ਨੇ ਵੀ ਤੁਸੀਂ ਇਹਦੀ ਜਿਹੜੀ ਆਦਮੀ ਹੈ ਉਹਦੀ ਸਿਸਟਰ ਦੀ ਹੈਲਪ ਤੁਸੀਂ ਕਰ ਰਹੇ ਹੋ।
ਨਹੀਂ, ਇਹ ਤਾਂ ਨਿਰਾਧਾਰ ਆਰੋਪ ਹੈ, ਐਸਾ ਕੁਝ ਨਹੀਂ ਹੈ। ਮੈਂ ਇਹਦੀ ਵੀ ਹੈਲਪ ਕੀਤੀ। ਹੁਣ ਵੀ ਜਦੋਂ ਕਿਹਾ ਮੈਂ ਉਹਨਾਂ ਨੂੰ, ਜਦੋਂ ਮੈਨੂੰ ਆਇਆ ਕਿ ਮੈਂ ਆਫਿਸ ਬੈਠਾ ਦੁਬਾਰਾ ਤੇ ਮੇਰੇ ਕੋਲ ਆਇਆ, ਮੈਂ ਉਹਨਾਂ ਨੂੰ ਚਾਹ ਆਫਰ ਕੀਤੀ ਹੈ, ਕੀ ਹੋ ਗਿਆ, ਕਿਵੇਂ ਖੜੇ ਹੋ? ਕਹਿੰਦੇ ਵੀ ਸਾਨੂੰ ਤੁਸੀਂ ਮੇਰੇ ਤੇ ਐਲੀਗੇਸ਼ਨ ਲਾਉਣ ਲੱਗੇ, ਤੁਸੀਂ ਸਾਡੇ ਤੇ ਆਹ ਕੀਤਾ। ਮੈਂ ਕਿਹਾ ਜੀ ਮੈਂ ਕੁਝ ਨਹੀਂ ਕੀਤਾ, ਮੈਂ ਤਾਂ ਬਾਹਰੋਂ ਆਇਆ ਤੇ ਜੇ ਕੋਈ ਕੀਤਾ ਹੋਊ ਤਾਂ ਅਫਸਰਾਂ ਦੇ ਹੁਕਮ ਨਾਲ ਹੀ ਸਾਰਾ ਕੁਝ।
ਇਹਨਾਂ ਨੇ ਵੀ ਕਹਿੰਦਾ, ਇਹਨਾਂ ਨੇ ਵੀ ਕਿਹਾ ਉਹਨਾਂ ਨੇ ਮੇਰੇ ਵਾਲ ਵੂਲ ਪੱਟੇ ਆ, ਐਲੀਗੇਸ਼ਨ।
ਮੈਂ ਤਾਂ ਨੇੜੇ ਵੀ ਨਹੀਂ ਗਿਆ ਇਹਨਾਂ ਦੇ। ਸਾਹਿਬ ਆ ਗਏ।
ਤੁਹਾਡਾ ਕੰਮ ਹੋ ਗਿਆ।
ਮੈਨੂੰ।